ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਤੇ ਗੱਲ ਕੀਤੀ ਜਾਵੇ ਨਕੋਦਰ ਦੀ, ਨਕੋਦਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਇਹਨਾਂ ਦੇ ਵੱਲੋਂ ਦੁਕਾਨਾਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਹੋਏ ਜਿਹੜੇ ਕਿ ਚੋਰੀ ਕੀਤੇ ਜਾ ਰਹੀ ਹੈ। ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਤਾਲੇ ਤੋੜ ਕੇ ਸਮਾਨ ਚੋਰੀ ਕਰਕੇ ਲੈ ਗਏ। ਤਾਂ ਦੁਕਾਨਦਾਰਾਂ ਦੀ ਮੰਗ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਚੋਰਾਂ ਤੇ ਕਾਬੂ ਪਾਇਆ ਜਾਵੇ।
ਇਹ ਹਿਸਾਬ ਮੇਰਾ ਹੈ ਜੀ। ਸਰ ਜੀ, ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ। ਮੈਨੂੰ ਕੋਈ ਤਹਿਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ। ਮੈਂ ਮੁਲਤਾਨੀ ਗੇਟ ਤੋਂ ਆਟੋ ਬੁ- ਬੁੱਕ ਕਰਕੇ ਤਹਿਸੀਲੇ ਆਇਆ ਸੀ। ਅਸੀਂ ਫੋਟੋ ਕਾਪੀਆਂ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚੱਕਨੇ ਚੂਰ ਕਰਕੇ ਰੱਖਤਾ। ਸਵਾਰੀ ਕੋਈ ਨਹੀਂ ਬੈਠੀ ਸੀ, ਇਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ। ਹਾਂ, ਉਹਨੂੰ ਸੱਟਾਂ ਲੱਗ ਗਈਆਂ। ਪਿੱਪਲ ਸਿੰਘ ਡਰਾਈਵਰ ਦਾ ਨਾਮ, ਛਾਂਗਾ ਖੁਰਦ ਪਿੰਡ ਮੁਹੰਮਦ ਔੜ। ਅੱਛਾ, ਬੱਸ ਰੋਡਵੇਜ ਦੀ ਸਰ। ਹਾਂਜੀ, ਸਿੱਧੀ ਮਾਰੀ ਹੈ, ਮਾਰ ਕੇ ਆਓ, ਦੇਖ ਲਓ ਬੱਸ ਦਾ ਵੀ ਕਿੰਨੇ।
ਸੀਗੇ। ਹਾਂਜੀ, ਪਿੱਪਲ ਸਿੰਘ ਨਾਮ ਮੇਰਾ। ਇੱਥੇ ਤਹਿਸੀਲ ਦੇ ਸਾਹਮਣੇ ਤੇ ਅਸੀਂ ਸਾਈਡ ਤੇ ਖੜੇ ਸੀਗੇ। ਇਹਨਾਂ ਨੇ ਪਿੱਛੋਂ ਬੱਸ ਲਿਆਂਦੀ, ਠੀਕ ਹੈ, ਸਾਈਡ ਤੇ, ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ, ਇਹਨਾਂ ਨੇ ਪਿੱਛੋਂ ਸਪੀਡ ਨਾਲ ਬੱਸ ਮਾਰੀ ਸਾਡੇ। ਹਾਂਜੀ, ਆਟੋ ਖੜਾ ਸੀਗਾ ਬੰਦ ਸੀ, ਅੱਗੇ ਗ- ਗੱਡੀ ਵੀ ਅੱਗੇ ਖੜੀ ਹੈ, ਉਹ ਉਹ ਵੀ ਬੰਦ ਸੀਗੀ, ਠੀਕ ਹੈ। ਇਹਨਾਂ ਨੇ ਸਪੀਡ ਲਾ ਕੇ ਮਾਰੀ, ਨਾਲੇ ਮੇਰੇ ਸੱਟ ਲੱਗ ਗਈ ਤੇ ਤੇ ਮੇਰਾ ਆਟੋ ਬਿਲਕੁਲ ਭੰਨ- ਟੁੱਟ- ਤੋੜਤਾ ਇਹਨਾਂ ਨੇ। ਹਾਂਜੀ ਹਾਂਜੀ, ਮੇਰਾ ਆਟੋ ਹੈ ਜੀ। ਨਹੀਂ, ਆਪਣਾ ਆਪਦਾ। ਹਾਂਜੀ,
ਬੱਸ ਵਾਲੇ ਨੇ ਮਾਰੀ?
ਬੱਸ ਵਾਲੇ ਮਾਰੀ ਜੀ। ਲਾਪਰਵਾਹੀ।
ਬੱਸ ਵਾਲੇ ਦੀ
ਘੱਟੋ ਘੱਟ ਘੱਟੋ ਘੱਟ ਅੱਸੀ ਸਪੀਡ ਤੇ ਸੀ। ਹਾਂਜੀ।
ਉਹ ਗੱਡੀ ਦੇਖ ਲਓ ਅੱਗੇ ਕਿੱਥੇ ਪਹੁੰਚੀ।
ਹਾਂਜੀ, ਸ- ਅਸੀਂ ਪੂਰੀ ਬੇਨਤੀ ਕਰਨਾ ਸਰਕਾਰ ਨੂੰ ਵੀ ਸਾਨੂੰ ਹੱਕ ਦਵਾਇਆ ਜਾਵੇ।
ਰੋਡਵੇ ਦੀ ਬੱਸ?
ਹਾਂਜੀ, ਰੋਡਵੇ ਦੀ ਬੱਸ ਹੈ ਜੀ।
ਤਹਿਸੀਲ ਦੇ ਸਾਹਮਣੇ ਹੋਇਆ। ਪੁਰਾਣੀ ਤਹਿਸੀਲ ਦੇ ਸਾਹਮਣੇ ਕੋਈ ਰੋਡਵੇਜ ਦੀ ਬੱਸ ਹੈ ਅੰਮ੍ਰਿਤਸਰ ਡਿਪੂ ਦੀ, ਅ, ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ। ਸਾਈਡ ਤੇ ਇੱਕ ਆਟੋ ਖੜਾ ਸੀ, ਉਹਦੇ ਅੱਗੇ ਬੁਲਟ ਖੜਾ ਸੀ, ਬੁਲਟ ਦੇ ਅੱਗੇ ਇੱਕ ਕਰੇਟਾ ਕਾਰ ਸੀ। ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵੱਜੀ, ਅੱਗੇ ਜਾ ਕੇ ਬੁਲਟ 'ਚ ਵੱਜੀ ਹੈ, ਆਟੋ ਆਟੋ ਜਿਹੜਾ ਬੁਲਟ ਮੋਟਰਸਾਈਕਲ ਅੱਗੇ ਕਾਰ 'ਚ ਵੱਜਾ। ਅਸੀਂ ਵੈਰੀਫਾਈ ਕਰ ਰਹੇ ਹਾਂ, ਅ, ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਅ, ਵਹੀਕਲਾਂ ਦਾ ਨੁਕਸਾਨ ਹੋਇਆ। ਟੋਟਲ ਵੈਰੀਫਾਈ ਕਰਕੇ ਜੇ ਵੀ ਕਾਰਵਾਈ ਉਹ ਕਰ ਲਾਂਗੇ।
ਇਹ ਹਿਸਾਬ ਮੇਰਾ ਹੈ ਜੀ। ਸਰ ਜੀ, ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ। ਮੈਨੂੰ ਕੋਈ ਤਹਿਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ। ਮੈਂ ਮੁਲਤਾਨੀ ਗੇਟ ਤੋਂ ਆਟੋ ਬੁ- ਬੁੱਕ ਕਰਕੇ ਤਹਿਸੀਲੇ ਆਇਆ ਸੀ। ਅਸੀਂ ਫੋਟੋ ਕਾਪੀਆਂ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚੱਕਨੇ ਚੂਰ ਕਰਕੇ ਰੱਖਤਾ।
ਸਵਾਰੀਆਂ ਤੇ ਨਹੀਂ ਬੈਠ ਗਏ?
ਸਵਾਰੀ ਕੋਈ ਨਹੀਂ ਬੈਠੀ ਸੀ, ਇਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ। ਹਾਂ, ਉਹਨੂੰ ਸੱਟਾਂ ਲੱਗ ਗਈਆਂ।
ਪਿੱਪਲ ਸਿੰਘ ਡਰਾਈਵਰ ਦਾ ਨਾਮ, ਛਾਂਗਾ ਖੁਰਦ ਪਿੰਡ ਮੁਹੰਮਦ ਅੱਛਾ ਬੱਸ ਰੋਡਵੇਜ ਦੀ ਸਰ। ਹਾਂਜੀ, ਸਿੱਧੀ ਮਾਰੀ ਹੈ, ਮਾਰ ਕੇ ਆਓ, ਦੇਖ ਲਓ ਬੱਸ ਦਾ ਵੀ ਕਿੰਨੇ।
ਖੈਰ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਤਾਂ ਇਹਨਾਂ ਚੋਰਾਂ ਦੀ ਚਾਰੇ ਪਾਸੇ ਦਹਿਸ਼ਤ ਪੈਂਦੀ ਨਜ਼ਰ ਆ ਰਹੀ ਹੈ। Bureau report, Akhand Lok.